ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ। ਜਿਨ੍ਹਾਂ ਨੇ ਨਹੀਂ ਵੀ ਸਬਸਕ੍ਰਾਈਬ ਕੀਤਾ ਪਰ ਉਹ ਸੁਣਦੇ ਨੇ, ਮੈਨੂੰ ਪਤਾ ਬਹੁਤ ਭੈਣ ਭਾਈ ਸੁਣਦੇ ਨੇ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਪਰ ਉਹ ਸੁਣਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇੰਨਾ ਹੀ ਪਿਆਰ ਦਿੰਦੇ ਰਹੋ, ਤੁਹਾਡੀ ਝੋਲੀ 'ਚ ਬੋਲੀਆਂ ਗੀਤ ਬਾਤਾਂ ਪਾਉਂਦੀ ਰਹੂੰਗੀ ਜਿੰਨਾ ਚਿਰ ਹੈਗੇ ਆ, ਤਾਂ ਕਿ ਆਪਣਾ ਵਿਰਸਾ ਬਿਲਕੁਲ ਹੀ ਅਲੋਪ ਨਾ ਹੋਵੇ। ਸਗੋਂ ਦੱਸਿਆ ਕਰੋ ਬੱਚਿਆਂ ਨੂੰ, ਫਰੀ ਹੁੰਦੇ ਨੇ ਜਦੋਂ ਦਸ ਵੀਹ ਮਿੰਟ, ਸੁਣਾਇਆ ਕਰੋ ਉਹਨਾਂ ਨੂੰ ਬਾਤਾਂ ਗੀਤ, ਤਾਂ ਕਿ ਬੱਚਿਆਂ ਨੇ ਅੱਗੇ ਵਿਰਸਾ ਸੰਭਾਲਣਾ, ਉਹ ਟੁੱਟਣ ਨਾ ਇਸ ਆਪਣੇ ਅਮੀਰ ਵਿਰਸੇ ਨਾਲੋਂ। ਸੋ ਮੈਂ ਵੀ ਇਸੇ ਆਰੇ ਲੱਗੀ ਹੋਈ ਹਾਂ। ਫਿਰ ਅੱਜ ਫੇਰ ਬਾਤ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ, ਆਸ ਕਰਦੀ ਹਾਂ ਪਸੰਦ ਆਊਗੀ। ਮਾਣੋ ਆਨੰਦ ਫਿਰ ਵਧੀਆ ਜੀ ਬਾਤ ਦਾ। ਕਈ ਵਾਰੀ ਨਾ ਬੰਦੇ ਦੀ ਕਿਸਮਤ, ਜਿਵੇਂ ਕਹਿੰਦੇ ਨੇ ਵੀ ਊਈਂ ਰੇਤੇ ਤੋਂ ਵੀ ਸਿਉਨਾ ਬਣਨ ਲੱਗ ਜਾਂਦਾ ਜਦੋਂ ਕਿਸਮਤ ਜਾਗਦੀ ਹੈ। ਤਾਂ ਦੋ ਪੰਡਤਾਂ ਦੇ ਮੁੰਡੇ ਸੀ ਸਕੇ ਭਰਾ। ਵੱਡਾ ਤਾਂ ਪੜ੍ਹਿਆ ਹੋਇਆ ਸੀ, ਉਹਦਾ ਵਿਆਹ ਹੋਇਆ ਹੋਇਆ ਸੀ, ਛੋਟਾ ਖੇਤੀ ਕਰਦਾ ਸੀ, ਉਹ ਜਮੇ ਅਨਪੜ੍ਹ ਸੀ। ਉਹ ਜਿਹੜਾ ਵੱਡਾ ਸੀ ਉਹ ਵਿੱਚ ਹੀ ਜਿਵੇਂ ਹੁਣ ਇਹਨਾਂ ਦੇ ਰੱਖੇ ਹੁੰਦੇ ਨੇ ਜਿਹੜੇ ਜਜਮਾਨ ਕਹਿੰਦੇ ਨੇ ਇਹ ਪਿੰਡਾਂ ਸ਼ਹਿਰਾਂ 'ਚ, ਉਹ ਫਿਰ ਇਹਨਾਂ ਤੋਂ ਟੇਵੇ ਟੂਵੇ ਮਿਲਾਉਂਦੇ ਨੇ। ਪਤਾ ਹੀ ਆਪਾਂ ਨੂੰ ਸਾਰਿਆਂ ਨੂੰ, ਦਿਨ ਤਿਉਹਾਰ ਵਿਆਹਾਂ ਦੇ ਖੁਸ਼ੀਆਂ ਦੇ ਟਾਈਮ ਕਢਵਾਉਂਦੇ ਨੇ, ਅਤੇ ਉਹ ਇਹ ਕੰਮ ਕਰਦਾ ਸੀ। ਭਾਈ ਹੁਣ ਉਹ ਛੋਟੇ ਦਾ ਵੀ ਵਿਆਹ ਹੋ ਗਿਆ, ਉਹਦੇ ਘਰ ਵਾਲੀ ਆ ਗਈ ਪੜ੍ਹੀ ਲਿਖੀ, ਮੁੰਡਾ ਅਨਪੜ੍ਹ ਤੀ, ਖੇਤੀ ਕਰਦਾ ਸੀ, ਜ਼ਮੀਨ ਹੈਗੀ ਸੀ ਕੋਲੇ। ਤਾਂ ਹੁਣ ਕੁਛ ਕੁ ਟਾਈਮ ਨਿਕਲਿਆ, ਉਹ ਉਹਨੂੰ ਕਹਿਣ ਲੱਗੀ ਵੀ ਤੂੰ ਤਾਂ ਕਰਦਾ ਖੇਤੀ, ਉਹ ਆਰਾਮ ਨਾਲ ਵਧੀਆ ਕੱਪੜੇ ਪਾਈ ਰਹਿੰਦਾ। ਕਹਿੰਦੀ ਉਹਨੂੰ, ਕਹਿੰਦੀ ਵੀ ਅੱਡ ਹੋ ਜਾ। ਉਹਨੇ ਬਹੁਤ ਕਿਹਾ ਵੀ ਆਪਾਂ ਮੈਂ ਨਹੀਂ ਚਾਹੁੰਦਾ, ਵੀ ਦੋ ਤਾਂ ਭਾਈ ਆਂ ਅਸੀਂ, ਉਹ ਆਹ ਕੰਮ ਕਰਦਾ ਰੋਜ਼ ਦੀ ਰੋਜ਼ ਉਹਨੂੰ ਪੈਸੇ ਆਉਂਦੇ ਨੇ, ਆਪਾਂ ਨੂੰ ਹਾੜੀ ਸਾਉਣੀ ਆਇਆ ਕਰਨਗੇ, ਮੈਂ ਪੜ੍ਹਿਆ ਨਹੀਂ ਹੋਇਆ, ਵੀ ਮੈਂ ਤਾਂ ਖੇਤੀ ਵਾਲਾ ਹੀ ਹਾਂ, ਖੇਤੀ ਵੀ ਇੰਨੀ ਵਧੀਆ ਨਹੀਂ ਹੁੰਦੀ ਇਕੱਲੇ ਤੋਂ। ਉਹਨੂੰ ਕਹਿੰਦੀ ਨਹੀਂ, ਜਿਵੇਂ ਮਰਜ਼ੀ ਕਰ, ਅੱਡ ਹੋ ਜਾ। ਤਾਂ ਭਾਈ ਉਹ ਆਪਦੇ ਭਾਈ ਨੂੰ ਕਹਿਣ ਲੱਗਿਆ ਵੀ ਵੀਰਾ, ਮੇਰੇ ਘਰ ਵਾਲੀ ਬਹੁਤ ਤੰਗ ਕਰਦੀ ਹੈ ਵੀ ਅੱਡ ਹੋਣ ਨੂੰ। ਉਹ ਕਹਿੰਦਾ ਭਾਈ ਹੋ ਜਾ। ਚਲੋ ਜੀ, ਸਾਰਾ ਕੁਛ ਵੰਡ ਲਿਆ, ਜ਼ਮੀਨ ਵੰਡ ਲਈ, ਘਰ ਵੰਡ ਲਿਆ, ਹੋਰ ਜੋ ਸਮਾਨ ਵੰਡਣ ਵਾਲਾ ਸੀ ਵੰਡ ਲਿਆ। ਹੁਣ ਜਦੋਂ ਉਹਨੇ ਆ ਕੇ ਦੱਸਿਆ ਵੀ ਲੈ ਮੈਂ ਹੋ ਗਿਆ ਅੱਡ, ਉਹਨੂੰ ਕਹਿੰਦੀ ਜਜਮਾਨ ਕਿਹੜੇ ਆਏ ਨੇ ਤੈਨੂੰ? ਉਹ ਕਹਿੰਦਾ ਜਜਮਾਨ ਤਾਂ ਮੈਂ ਲਏ ਹੀ ਨਹੀਂ ਹਨ। ਕਹਿੰਦਾ ਕੋਈ ਗੱਲ ਹੀ ਨਹੀਂ ਹੋਈ। ਕਹਿੰਦੀ ਕਿਉਂ ਨਹੀਂ ਹੋਈ ਫਿਰ, ਜਜਮਾਨ ਵੀ ਲੈ। ਉਹ ਕਹਿੰਦਾ ਮੈਨੂੰ ਕੁਛ ਆਉਂਦਾ ਨਹੀਂ, ਊੜਾ ਨਹੀਂ ਆੜਾ ਨਹੀਂ ਆਉਂਦਾ। ਕਹਿੰਦਾ ਜਜਮਾਨ ਮੈਨੂੰ ਪੁੱਛਿਆ ਕਰਨਗੇ ਟਾਈਮ ਤਿੱਥ ਤਿਉਹਾਰ ਕਢਾਉਣ ਨੂੰ। ਉਹ ਕਹਿੰਦੀ ਸਭ ਚੱਲ ਜੂ, ਤੂੰ ਜਜਮਾਨ ਮੰਗ ਉਹ ਤੋਂ। ਉਹ ਕਹਿਣ ਲੱਗਿਆ ਵੀ ਵੀਰਾ ਹੁਣ ਉਹ ਜਜਮਾਨ ਮੰਗਦੀ ਹੈ। ਉਹ ਕਹਿੰਦਾ ਭਾਈ ਤੈਨੂੰ ਰਾਜਾ ਵਜ਼ੀਰ ਦਾ ਘਰ ਤੈਨੂੰ ਦੇ ਦਿੰਨਾ, ਵੀ ਉਹ ਤਕੜਾ ਘਰ ਹੈ, ਕੁਛ ਨਾ ਕੁਛ ਹੁੰਦਾ ਰਹਿੰਦਾ ਉਹਨਾਂ ਦੇ, ਵੀ ਉਹ ਤੈਨੂੰ ਦੇ ਦਿੰਨਾ। ਉਹ ਕਹਿੰਦਾ ਠੀਕ ਹੈ। ਆ ਕੇ ਉਹਨੇ ਦੱਸਤਾ ਵੀ ਲੈ ਵਜ਼ੀਰ ਮਿਲ ਗਿਆ ਆਪਾਂ ਨੂੰ ਤਾਂ। ਹੁਣ ਭਾਈ ਲੰਘ ਰਿਹਾ ਟਾਈਮ। ਇੱਕ ਦਿਨ ਦੋਨੇ ਚੁੱਲ੍ਹੇ ਦੇ ਮੂਹਰੇ ਬੈਠੇ ਰੋਟੀ ਖਾ ਰਹੇ ਨੇ, ਤਾਂ ਉੱਧਰੋਂ ਵਜ਼ੀਰ ਤੁਰਿਆ ਆਉਂਦਾ ਦੇਖ ਲਿਆ। ਉਹ ਕਹਿਣ ਲੱਗਿਆ ਵੀ ਲੈ ਉਹ ਆਉਂਦਾ ਵਜ਼ੀਰ ਤੁਰਿਆ, ਇਹ ਜ਼ਰੂਰ ਆਪਣੇ ਘਰੇ ਆਊ, ਕੁਛ ਨਾ ਕੁਛ ਪੁੱਛਣ ਆਇਆ ਹੋਊ। ਹੁਣ ਮੈਨੂੰ ਤਾਂ ਕੁਛ ਆਉਂਦਾ ਨਹੀਂ, ਦੱਸ ਮੈਂ ਕੀ ਕਰੂੰ, ਤੈਂ ਤਾਂ ਮੈਨੂੰ ਫਸਾਤਾ। ਚਲੋ ਜੀ, ਉਹ ਪਹਿਲਾਂ ਵਾਂਗੂ ਦੂਜੇ ਵੱਡੇ ਕੋਲੇ ਵਗ ਗਿਆ। ਉਹ ਕਹਿਣ ਲੱਗਿਆ ਵੀ ਭਾਈ ਅਸੀਂ ਤਾਂ ਅੱਡ ਹੋ ਗਏ ਵਜ਼ੀਰ ਸਾਹਿਬ, ਤੁਸੀਂ ਮੇਰੇ ਭਾਈ ਕੰਨੀ ਆ ਗਏ ਵੰਡੇ ਹੋਏ, ਵੀ ਉੱਧਰ ਵਗ ਜਾਓ। ਉਹ ਕਹਿੰਦਾ ਠੀਕ ਹੈ ਵੀ ਚੱਲ ਮੈਂ ਤਾਂ ਪੁੱਛਣਾ ਹੀ ਆ, ਉਹਨੂੰ ਪੁੱਛ ਲੈਣਾ। ਭਾਈ ਉਹਨੂੰ ਪੁੱਛਣ ਲੱਗਿਆ, ਜਦੋਂ ਆਇਆ ਉਹਨੂੰ, ਉਹਨੂੰ ਕਹਿੰਦੀ ਵੀ ਤੂੰ ਅੰਦਰ ਲੁਕ ਜਾ, ਮੈਂ ਆਪੇ ਗੱਲ ਕਰ ਲੂੰਗੀ। ਚਲੋ ਜੀ, ਵਕੀ ਵਜ਼ੀਰ ਆ ਗਿਆ। ਉਹਨੂੰ ਕਹਿਣ ਲੱਗੀ ਦੱਸੋ ਜੀ ਬੈਠੋ। ਉਹ ਕਹਿੰਦਾ ਪੰਡਤ ਜੀ, ਕਹਿੰਦੀ ਉਹ ਤਾਂ ਬਾਹਰ ਗਏ ਹੋਏ ਨੇ, ਵੀ ਜਦੋਂ ਆ ਗਏ ਮੈਂ ਤੁਹਾਡੇ ਕੰਨੀ ਭੇਜ ਦੂੰਗੀ। ਉਹ ਕਹਿੰਦਾ ਠੀਕ ਹੈ ਵੀ ਯਾਦ ਨਾਲ ਭੇਜ ਦੀ। ਚਲੋ ਭਾਈ ਵਗ ਗਿਆ। ਤਾਂ ਅੰਦਰੋਂ ਨਿਕਲਿਆ ਪੰਡਤ, ਉਹਨੂੰ ਕਹਿੰਦਾ ਦੱਸ, ਕਹਿੰਦਾ ਇਹਨੇ ਹੁਣ, ਉਹ ਕਹਿੰਦੀ ਵੀ ਕੰਮ ਕੀ ਤੀ? ਕਹਿੰਦਾ ਕੋਠੀ ਪਾਉਣੀ ਆ ਖੇਤ 'ਚ, ਵੀ ਉਹਦਾ ਉਹਦੀ ਨਿਉਂ ਧਰਨ ਦਾ ਟਾਈਮ ਪਤਾ ਕਰਨਾ ਤੀ ਵੀ ਕਦੋਂ ਧਰੀਏ। ਉਹ ਕਹਿਣ ਲੱਗੀ ਵੀ ਕੋਈ ਨਾ ਜੀ, ਉਹ ਆ ਗਿਆ ਨਾ ਜਦੋਂ ਪੰਡਤ, ਮੈਂ ਤੁਹਾਡੇ ਕੰਨੀ ਭੇਜ ਦੂੰ। ਭਾਈ ਉਹ ਤਾਂ ਮੁੜ ਗਿਆ। ਜਦੋਂ ਪੰਡਤ ਨਿਕਲਿਆ ਅੰਦਰੋਂ, ਉਹਨੇ ਸੁਣ ਲਿਆ ਅੰਦਰ ਹੀ। ਉਹਨੂੰ ਕਹਿੰਦਾ ਦੱਸ ਹੁਣ ਮੈਂ ਕਿੱਥੇ ਦੱਸ ਕੇ ਆਵਾਂ, ਮੈਨੂੰ ਆਉਂਦਾ ਨਾ ਜਾਂਦਾ ਨਹੀਂ ਕੁਛ। ਉਹਨੂੰ ਕਹਿੰਦੀ ਮੇਰੀ ਸੁਣ ਲੈ ਗੱਲ, ਕਹਿੰਦੀ ਐਂ ਕਹਿੰਦੀ ਵੀ ਆਥਣੇ ਪੰਜ ਵਜੇ ਤੋਂ ਬਾਅਦ ਬਾਅਦ ਮੂੰਹ ਹਨੇਰੇ ਹੋਏ ਤੋਂ ਨਿਉਂ ਧਰਨੀ ਹੈ। ਕਹਿੰਦੀ ਨਾਲ ਵਗ ਜੀ ਖੇਤ, ਕਹਿੰਦੀ ਉੱਥੇ ਵਿਚਾਲੇ ਦੱਸਿਆ ਹੀ ਵੀ ਆਹ ਵਿਚਾਲਾ ਜ਼ਮੀਨ ਦਾ ਦੇਖ ਲਈ, ਉੱਥੇ ਕਹਿੰਦੀ ਕਹਿ ਦੀ ਵੀ ਇੱਥੇ ਧਰ ਦਿਓ ਨਿਉ, ਇੱਥੋਂ ਸ਼ੁਰੂ ਕਰ ਲਓ। ਉਹ ਕਹਿੰਦਾ ਵੀ ਠੀਕ ਹੈ। ਭਾਈ ਗਿਆ ਆਥਣੇ, ਦਿਨੇ ਵਗ ਗਿਆ। ਜਾ ਕੇ ਕਹਿੰਦਾ, ਚਲੋ ਜੀ ਵਜ਼ੀਰ ਸਾਹਿਬ, ਆਪਾਂ ਖੇਤ ਚੱਲੀਏ, ਦੇਖੀਏ ਜਾ ਕੇ। ਜਦੋਂ ਗਿਆ ਭਾਈ ਜਾ ਕੇ, ਊਈਂ ਕਰਮਾਂ ਜੀਆਂ ਉੱਧਰ ਨੂੰ ਮਿਣ ਲਈਆਂ, ਉੱਧਰ ਨੂੰ ਮਿਣ ਕੇ ਵਿਚਾਲੇ ਜੇ ਕਹਿੰਦਾ ਵੀ ਇੱਥੇ ਧਰ ਲਿਓ ਨਿਉ। ਉਹ ਕਹਿਣ ਲੱਗਿਆ ਵੀ ਇਹ ਤਾਂ ਪੰਡਤ ਜੀ ਵਿਚਾਲੇ ਆਜੂ, ਸਾਰਾ ਹੀ ਥਾਂ ਖਰਾਬ ਹੋ ਜੂ। ਕਹਿੰਦਾ ਨਹੀਂ ਵੀ ਇੱਥੇ ਹੀ ਬਣਦਾ, ਤੁਹਾਡੀ ਕੋਠੀ ਇੱਥੇ ਪਊਗੀ। ਉਹ ਕਹਿੰਦਾ ਵੀ ਦਿਨ, ਕਹਿੰਦਾ ਦਿਨ ਬੁੱਧਵਾਰ, ਸਮਾਂ ਕਹਿੰਦਾ ਮੂੰਹ ਹਨੇਰਾ ਹੋਏ ਤੋਂ, ਕਹਿੰਦਾ ਜਦੋਂ ਗਰਦ ਜੀ ਉੱਡਦੀ ਹੁੰਦੀ ਆ ਉਦੋਂ। ਉਹ ਕਹਿੰਦਾ ਵੀ ਗਰਦ ਕਦੋਂ ਉੱਡਦੀ ਹੁੰਦੀ ਆ? ਵਜ਼ੀਰ ਕਹਿਣ ਲੱਗਿਆ, ਗਰਦ ਉੱਡਦੀ ਤੇ ਆਥਣੇ ਜਦੋਂ ਡੰਗਰ ਆਉਂਦੇ ਤੇ ਖੇਤਾਂ ਚੋਂ ਘਰਾਂ ਨੂੰ ਲਿਆਉਂਦੇ ਤੇ ਲੋਕ, ਬੱਗ ਬੁੱਗ ਵਾਲੇ ਵੀ ਆਉਂਦੇ ਹੁੰਦੇ। ਸਿਆਲ ਦਾ ਮਹੀਨੇ 'ਚ ਤਾਂ ਊਈਂ ਹਨੇਰਾ ਹੋ ਜਾਂਦਾ ਪੰਜ ਸਾਢੇ ਪੰਜ ਵਜੇ ਦੇ ਨੂੰ। ਭਾਈ ਉਹ ਕਹਿਣ ਲੱਗਿਆ ਵੀ ਠੀਕ ਹੈ। ਹੁਣ ਜਦੋਂ ਘਰੇ ਵਗ ਗਿਆ ਵਜ਼ੀਰ, ਪੰਡਤ ਵੀ ਵਗ ਗਿਆ। ਵਜ਼ੀਰ ਨੇ ਜਾ ਕੇ ਦੱਸਿਆ, ਵਜ਼ੀਰ ਦੇ ਮਾਂ-ਬਾਪ ਸੀ, ਉਹਦਾ ਮੁੰਡਾ ਸੀ ਇੱਕ, ਉਹਦੇ ਘਰ ਵਾਲੀ, ਉਹ ਪੰਜ ਮੈਂਬਰ ਸੀ। ਕਹਿੰਦਾ ਲੈ ਪੰਡਤ ਨੇ ਤਾਂ ਪੰਗਾ ਹੀ ਛੇੜਤਾ ਵੀ ਉਹ ਤਾਂ ਰਾਤ ਨੂੰ ਕਹਿੰਦਾ ਨਿਉਂ ਧਰਨੀ ਹੈ। ਉਹ ਸਿਆਣੀ ਤੀ ਭਾਈ ਬੁੜੀ, ਉਹਦੀ ਮਾਂ ਕਹਿੰਦੀ ਵੇ ਪੁੱਤ ਕੋਈ ਨਾ, ਕਹਿੰਦੀ ਆਪਾਂ ਧਰ ਦਾਂਗੇ। ਉਹ ਕਹਿੰਦਾ ਮਾਂ ਨਾ ਉਦੋਂ ਕੋਈ ਦਿਹਾੜੀਆ ਮਿਲੇ ਨਾ ਮਿਸਤਰੀ ਮਿਲੇ, ਮਿਸਤਰੀ ਨੂੰ ਲਿਆਵਾਂਗੇ ਰਾਤ ਨੂੰ, ਕਹਿੰਦਾ ਉਹ ਥੋੜ੍ਹੋ ਘਰ ਪਾਊਗਾ ਆਪਣਾ। ਉਹ ਕਹਿੰਦੀ ਤੂੰ ਐਂ ਕਰ, ਆਪਾਂ ਕਹਿੰਦੀ ਪੰਜੇ ਜਾਣੇ ਵਗ ਜਾਂਗੇ, ਆਪਾਂ ਉੱਥੋਂ ਪੱਟ ਕੇ ਨਿਉ ਚਾਰ ਟੱਕੀ ਲਾਉਣੇ ਨੇ, ਕਹਿੰਦੀ ਲਾ ਕੇ ਆਪਾਂ ਪੰਜ ਇੱਟਾਂ ਧਰ ਆਵਾਂਗੇ, ਦੂਜੇ ਦਿਨ ਮਿਸਤਰੀ ਲਾ ਲਾਂਗੇ। ਉਹ ਕਹਿੰਦਾ ਵੀ ਠੀਕ ਹੈ। ਹੁਣ ਭਾਈ ਉਹਨੇ ਉਹਨਾਂ ਨੇ ਉਵੇਂ ਹੀ ਕਰਿਆ, ਪੰਜੇ ਜਾਣੇ ਘਰ ਦੇ ਹੀ ਵਗ ਗਏ। ਗਏ ਜਦੋਂ ਮੁੰਡਾ ਲੱਗਿਆ ਵਜ਼ੀਰ ਦਾ ਪੱਟਣ ਥਾਂ, ਕਹਿੰਦਾ ਬਾਪੂ, ਕਹਿੰਦਾ ਕਹੀ ਪਤਾ ਨਹੀਂ ਕਾਹਦੇ 'ਚ ਵੱਜਦੀ ਆ, ਅੜਕਦੀ ਆ ਕਹੀ। ਉਹ ਕਹਿੰਦਾ ਲਿਆ ਮੈਂ ਪੱਟਾਂ। ਉਹ ਲੱਗਿਆ ਪੱਟਣ, ਕਹਿੰਦਾ ਹਾਂ ਵੀ, ਕਹਿੰਦਾ ਆਲਾ ਦਾਲਾ ਪੱਟੋ ਆਪਾਂ, ਵੀ ਉਰੇ ਮਾਰੋ ਨਾ ਟੱਕ, ਪਹਿਲਾਂ ਕੀ ਨਿਕਲੂਗਾ। ਜਦੋਂ ਆਲਾ ਦਾਲਾ ਪੱਟਿਆ ਭਾਈ, ਦੇਖਦੇ ਨੇ ਤਾਂ ਸੋਨੇ ਦੇ ਰੁਪਈਆਂ ਦੀ ਭਰੀ ਹੋਈ ਗਾਗਰ ਨਿਕਲ ਆਈ ਉੱਥੋਂ।
ਬੜੇ ਖੁਸ਼ ਹੋਏ ਪੰਜੇ ਜਾਣੇ। ਉਹ ਜਿਹੜੀ ਮਾਂ ਤੀ ਵਜ਼ੀਰ ਦੀ, ਸਿਆਣੀ ਤੀ ਬੁੜੀ, ਉਹ ਕਹਿਣ ਲੱਗੀ, ਵੇ ਪੁੱਤ, ਪੰਡਤ ਦੇ ਤਾਂ ਬੋਲ ਹੀ ਬਾਹਲੇ ਵਧੀਆ ਨੇ, ਕਹਿੰਦੀ ਇਹ ਤਾਂ ਹੀ ਉਹਨੇ ਆਹ ਟਾਈਮ ਰੱਖਿਆ। ਜੇ ਕਹਿੰਦੀ ਆਪਾਂ ਦਿਨੇ ਭਰ ਪੱਟਦੇ ਨਿਉ, ਮਿਸਤਰੀ ਹੁੰਦਾ, ਦਿਹਾੜੀਏ ਹੁੰਦੇ, ਕਹਿੰਦੀ ਉਹਨਾਂ ਨੂੰ ਸਭ ਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਗਾਗਰ ਨਿਕਲੀ ਹੈ। ਹੁਣ ਕਹਿੰਦੀ ਕਿਸੇ ਨੂੰ ਨਹੀਂ ਪਤਾ, ਚਾਦਰ ਚ ਲਪੇਟੋ, ਚਲੋ ਘਰ ਨੂੰ। ਭਾਈ ਆ ਗਏ ਘਰ ਨੂੰ, ਦਿਨ ਚੜ੍ਹਿਆ, ਭਰਿਆ ਥਾਲ ਵਿੱਚੋਂ ਉਹਦਾ ਸੋਨੇ ਦੇ ਰੁਪਈਆਂ ਦਾ, ਪੰਡਤ ਦੇ ਘਰੇ ਦੇ ਆਏ ਢੱਕ ਸਮਾਰ ਕੇ। ਪੰਡਤ ਤੇ ਪੰਡਤਾਣੀ ਤਾਂ ਲੈ ਖੁਸ਼ ਹੋਏ ਵੀ ਆਹ ਕੀ ਕਹਿੰਦਾ ਪੰਡਤ ਜੀ। ਨਾਲੇ ਉਹਦੇ ਪੈਰੀਂ ਹੱਥ ਲਾਏ ਜਾ ਕੇ ਵਜ਼ੀਰ ਨੇ, ਕਹਿੰਦਾ ਤੁਸੀਂ ਤਾਂ ਸਾਨੂੰ ਕਮਾਲ ਕਰਤੀ, ਕਹਿੰਦਾ ਅਸੀਂ ਵੀ ਸੋਚੀਏ ਵੀ ਰਾਤ ਨੂੰ ਕੌਣ ਨਿਉਆਂ ਪੱਟਦਾ ਹੁੰਦਾ। ਉਹ ਕਹਿੰਦਾ ਮੈਨੂੰ ਫਿਰ ਦੀਂਹਦਾ ਤੀ ਭਾਈ, ਮੈਨੂੰ ਪਤਾ ਸਮਝ ਆ ਰਿਹਾ ਤੀ, ਕਹਿੰਦਾ ਮੈਨੂੰ ਪੱਤਰੀ ਦੱਸ ਰਹੀ ਤੀ। ਉਹ ਕਹਿੰਦਾ ਜੀ ਠੀਕ ਹੈ, ਚਲੋ ਜੀ। ਲੰਘਿਆ ਉਹਨੇ, ਉਹ ਤਾਂ ਆਪਦੀ ਕੋਠੀ ਪਾਉਣ ਲੱਗ ਗਿਆ, ਟਾਈਮ ਲੰਘੀ ਗਿਆ। ਇੰਨੇ ਨਾ ਰਾਜੇ ਦੇ ਘਰੇ ਰਾਣੀ ਨਹਾਉਣ ਲੱਗ ਗਈ, ਉਹਦਾ ਹਾਰ ਚੱਕ ਲਿਆ ਕਿਸੇ ਨੇ, ਨੌ ਲੱਖ, ਨੌ ਲੱਖਾ ਕਹਿੰਦੇ ਨੇ ਜਿਹਨੂੰ। ਉਹ ਜਦੋਂ ਨੌ ਲੱਖਾ ਹਾਰ ਚੱਕਿਆ, ਉਹਨਾਂ ਨੇ ਦੇਖ ਲੈ ਉਹ ਪੰਡਤ ਨੂੰ ਪੁੱਛਿਆ, ਉਹਦੇ ਵੱਡੇ ਭਾਈ ਨੂੰ, ਕਿਉਂ ਰਾਜਾ ਉਹਨਾਂ ਕੰਨੀ ਸੀ। ਉਹ ਕਹਿਣ ਲੱਗਿਆ ਵੀ ਮੇਰੀ ਤਾਂ ਕੋਈ ਸਮਝ 'ਚ ਨਹੀਂ ਗੱਲ ਆ ਰਹੀ। ਕਹਿੰਦਾ ਵੀ ਮੇਰੇ ਤਾਂ ਕੋਈ ਸਮਝ 'ਚ ਗੱਲ ਆ ਨਹੀਂ ਰਹੀ, ਵੀ ਤੁਸੀਂ ਕਿਸੇ ਨੂੰ ਹੋਰ ਪੁੱਛਣਾ ਤਾਂ ਪੁੱਛ ਲਓ। ਭਾਈ ਉਹ ਵਜ਼ੀਰ ਕਹਿਣ ਲੱਗਿਆ, ਕਹਿੰਦਾ ਰਾਜੇ ਨੂੰ, ਕਹਿੰਦਾ ਮਹਾਰਾਜ ਜੇ ਮੇਰੀ ਗੱਲ ਮੰਨੋ ਤਾਂ ਇਹਦੇ ਭਾਈ ਕੋਲ ਨਾ ਚੱਲੀਏ, ਵੀ ਮੈਨੂੰ ਐਂ ਲੱਗਦਾ ਉਹ ਜ਼ਿਆਦਾ ਵਧੀਆ ਇਹਦੇ ਨਾਲੋਂ, ਉਹ ਬਹੁਤ ਬੰਦਾ ਵਧੀਆ, ਉਹ ਤਾਂ ਪੂਰੀ ਚੂਨੇ 'ਚ ਇੱਟ ਲਾਉਂਦਾ। ਵਜ਼ੀਰ ਕਹਿੰਦਾ ਚੱਲ ਆਪਾਂ ਤਾਂ ਪੁੱਛਣਾ ਭਾਈ, ਉਹਨੂੰ ਪੁੱਛ ਲੈਂਦੇ ਹਾਂ। ਭਾਈ ਜਾ ਕੇ ਉਹਨੂੰ ਪੁੱਛਿਆ, ਵਜ਼ੀਰ ਨੇ ਤੇ ਰਾਜਾ ਦੋਨੇ ਗਏ ਉਹਦੇ ਘਰੇ। ਤਾਂ ਹੁਣ ਉਹ ਕਹਿਣ ਲੱਗਿਆ ਵੀ ਤੁਸੀਂ ਐਂ ਕਰੋ, ਮੈਨੂੰ ਦਸ ਦਿਨ ਦਾ ਟਾਈਮ ਦੇ ਦਿਓ। ਉਹਨਾਂ ਨੂੰ ਕਹਿੰਦਾ ਦਸ ਦਿਨ ਬਾਅਦ ਫਿਰ ਤੁਹਾਨੂੰ ਮੈਂ ਵਿੱਚ ਵਿੱਚ ਦੱਸ ਦੂੰ। ਕਹਿੰਦਾ ਉਹ ਕਹਿੰਦੇ ਕੋਈ ਨਾ ਟਾਈਮ ਲੈ ਲਓ ਜੀ। ਹੁਣ ਭਾਈ ਦਸ ਦਿਨ ਤਾਂ ਕਹਿ ਬੈਠਾ, ਨੀਂਦ ਆਉਂਦੀ ਨਹੀਂ ਰਾਤ ਨੂੰ, ਵੀ ਦਸ ਦਿਨ ਤਾਂ ਮਿੰਟ 'ਚ ਨਿਕਲ ਜਾਣਗੇ, ਘਰ ਵਾਲੀ ਨਾਲ ਲੜਿਆ ਕਰੇ, ਦੱਸ ਮੈਂ ਕੀ ਦੱਸਾਂ, ਮੈਨੂੰ ਤਾਂ ਆਉਂਦਾ ਨਹੀਂ ਕੁਛ। ਉਹ ਕਹਿੰਦੀ ਦਸ ਦਿਨ ਤਾਂ ਆ ਜਾਣ ਦੇ, ਖਬਰ ਹੈ ਕਹਿੰਦੀ ਕੁਛ ਨਾ ਕੁਛ ਹੋਰ ਐਂ ਰੱਬ ਫੇਰ ਕਰੂ ਜਿਵੇਂ ਪਹਿਲਾਂ ਕਰਤਾ।
ਭਾਈ ਉਹ ਕਹਿੰਦਾ ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਚਾਰ ਦਿਨ ਹੋ ਗਏ, ਕਹਿੰਦਾ ਦਿਨ ਤਾਂ ਚਾਰ ਰਹਿ ਗਏ, ਕਹਿੰਦਾ ਛੇ ਦਿਨ ਹੋ ਗਏ ਮੈਂ ਸੁੱਤਾ ਨਹੀਂ। ਭਾਈ ਉਹ ਬਾਹਰ ਬੈਠਾ ਸਵੇਰ ਵੇਲੇ ਆਪਦੇ ਗੇਟ ਦੇ ਬਾਹਰ, ਤਾਂ ਅੱਖਾਂ ਮੀਚੀ ਬੈਠਾ, ਉਹ ਕਰੀ ਜਾਵੇ ਬੈਠਾ, ਨੀ ਨਿੰਦਰੀਏ ਤੂੰ ਤਾਂ ਆ ਜਾ, ਨੀ ਛੇ ਦਿਨ ਹੋ ਗਏ ਤੂੰ ਕਿਉਂ ਨਹੀਂ ਆਉਂਦੀ ਨਿੰਦਰੀਏ। ਭਾਈ ਉਹਦੇ ਕੋਲ ਦੀ ਮਾਲਣ ਲੰਘੀ ਜਾ ਰਹੀ ਸੀ, ਉਹਦਾ ਨਾਂ ਤੀ ਨਿੰਦਰੀ। ਉਹਨੂੰ ਸੁਣ ਗਈ ਵੀ ਆ ਜਾ, ਕਹਿੰਦਾ ਛੇ ਦਿਨ ਚਾਰ ਦਿਨ ਰਹਿ ਗਏ, ਕਹਿੰਦਾ ਨਹੀਂ ਫਿਰ ਰਾਜਾ ਤਾਂ ਕਹਿੰਦਾ ਮਾਰੂਗਾ, ਜਾਨੋਂ ਹੀ ਮਾਰ ਦੂਗਾ, ਆ ਜਾ ਨਿੰਦਰੀਏ, ਨਹੀਂ ਚਾਰ ਦਿਨਾਂ ਨੂੰ ਤਾਂ ਰਾਜਾ ਜਾਨੋਂ ਹੀ ਮਾਰ ਦੂ। ਭਾਈ ਉਹਨੂੰ ਸੁਣ ਗਿਆ, ਮੂਹਰ ਦੀ ਲੰਘੀ, ਖੜ ਕੇ ਮੁੜ ਆਈ। ਉਹਨੇ ਸੋਚਿਆ ਵੀ ਇਹ ਤਾਂ ਮੈਨੂੰ ਕਹਿ ਰਿਹਾ ਵੀ ਇਹਨੂੰ ਪਤਾ ਲੱਗ ਗਿਆ ਪੰਡਤ ਨੂੰ ਵੀ ਮੇਰੇ ਕੋਲ ਹਾਰ ਹੈ, ਵੀ ਰਾਜੇ ਤੋਂ ਮੈਨੂੰ ਮਰਵਾ ਦੂਗਾ ਦੱਸ ਕੇ। ਆ ਕੇ ਉਹਨੂੰ ਕਹਿਣ ਲੱਗੀ ਵੀ ਪੰਡਤ ਜੀ ਹੱਥ ਬੰਨ੍ਹਦੀ ਹਾਂ ਤੁਹਾਡੇ ਮੂਹਰੇ, ਵੀ ਮੇਰਾ ਨਾਮ ਨਾ ਲਿਓ ਤੁਸੀਂ। ਉਹ ਕਹਿੰਦਾ ਕਾਹਦੇ 'ਚ? ਕਹਿੰਦੀ ਜਿਹੜਾ ਹਾਰ ਹੈ। ਕਹਿੰਦਾ ਮੈਨੂੰ ਤਾਂ ਪਤਾ ਹੈ, ਤੈਂ ਚੱਕਿਆ ਹੋਇਆ ਉਹਨੂੰ। ਕਹਿੰਦਾ ਉਹ ਕਹਿੰਦੀ ਹਾੜੇ ਪੰਡਤ ਜੀ ਜੋ ਮਰਜ਼ੀ ਲੈ ਲਿਓ ਮੈਥੋਂ, ਵੀ ਮੇਰਾ ਨਾਂ ਨਾ ਲਿਓ। ਉਹ ਕਹਿੰਦਾ ਫਿਰ ਐਂ ਕਰ, ਹਾਰ ਕਹਿੰਦਾ ਜਿੱਥੋਂ ਚੱਕਿਆ ਨਾ ਉੱਥੇ ਹੀ ਧਰਿਆ ਜਾ ਕੇ, ਤਾਂ ਨਾਂ ਨਹੀਂ ਲਊ, ਕਹਿੰਦਾ ਬਖਸ਼ ਦੂੰ ਤੈਨੂੰ, ਨਹੀਂ ਤਾਂ ਕਹਿੰਦਾ ਫਿਰ ਰਾਜਾ ਤੈਨੂੰ ਮਾਰੂਗਾ। ਭਾਈ ਉਹਨੇ ਕੀ ਕਰਿਆ, ਲੈ ਗਈ ਹਾਰ ਚੋਰੀਓਂ ਲੁਕੋ ਕੇ, ਜਿਵੇਂ ਲਿਆਈ ਸੀ ਲਿਜਾ ਕੇ ਉੱਥੇ ਹੀ ਮੌਕਾ ਦੇਖਿਆ ਉਵੇਂ ਹੀ ਚੱਕ ਕੇ ਉੱਥੇ ਹੀ ਧਰਿਆ ਜਿੱਥੋਂ ਚੱਕ ਕੇ ਲਿਆਈ ਸੀ। ਉਹ ਕਹਿਣ ਲੱਗਿਆ ਹੁਣ ਪੰਡਤ ਨੂੰ ਆ, ਕਹਿੰਦਾ ਮੈਨੂੰ ਦੱਸ ਕੇ ਜਾਈਂ। ਦੱਸ ਗਈ, ਕਹਿੰਦੀ ਮੈਂ ਧਰਿਆ ਹੀ ਉੱਥੇ। ਭਾਈ ਤੜਕੇ ਨੂੰ ਗਿਆ ਪੰਡਤ ਰਾਜੇ ਦੇ, ਜਾ ਕੇ ਕਹਿਣ ਲੱਗਿਆ ਮਹਾਰਾਜ ਵੀ ਮੈਂ ਬਹੁਤ ਪੱਤਰੀਆਂ ਵਾਚ ਲੀਆਂ, ਹਾਰ ਤਾਂ ਤੁਹਾਡਾ ਗੁਆਚਿਆ ਹੀ ਨਹੀਂ। ਉਹ ਕਹਿੰਦੇ ਨਾ ਜੀ, ਹਾਰ ਤਾਂ ਅਲਮਾਰੀ 'ਚ ਪਿਆ ਸੀ, ਕੋਈ ਲੋਕ ਲੂਕ ਅਸੀਂ ਲਾਉਂਦੇ ਨਹੀਂ, ਵੀ ਘਰ ਦੇ ਹੀ ਹੁੰਦੇ ਆ, ਬਸ ਆ ਹੁੰਦੀਆਂ ਨੇ ਨੌਕਰਾਣੀਆਂ, ਵੀ ਹਾਰ ਅਸੀਂ ਤਾਂ ਸਾਰੇ ਲੱਭ ਲਿਆ, ਹਾਰ ਮਿਲਿਆ ਨਹੀਂ। ਉਹ ਕਹਿੰਦਾ ਨਾ, ਹਾਰ ਤਾਂ ਉੱਥੇ ਹੀ ਪਿਆ। ਕਹਿੰਦਾ ਉਹ ਕਹਿੰਦਾ ਨਾ ਜੀ ਪੰਡਤ ਜੀ, ਅਸੀਂ ਤਾਂ ਸੌ ਵਾਰ ਭਾਲ ਲਿਆ ਉੱਥੇ। ਉਹ ਕਹਿੰਦਾ ਤੁਸੀਂ ਭਾਲੋ ਚੰਗੀ ਤਰ੍ਹਾਂ, ਹਾਰ ਉੱਥੇ ਪਿਆ। ਵਜ਼ੀਰ ਕਹਿਣ ਲੱਗਿਆ ਮਹਾਰਾਜ ਜਿੱਥੇ ਸੌ ਵਾਰ ਭਾਲਿਆ ਇੱਕ ਵਾਰ ਹੋਰ ਦੇਖ ਲਓ। ਉਹ ਕਹਿਣ ਲੱਗਿਆ ਚੰਗੀ ਤਰ੍ਹਾਂ ਭਾਲੋ ਆਲਾ ਦੁਆਲਾ ਸਾਰਾ। ਭਾਈ ਉਹਨਾਂ ਨੇ ਜਦੋਂ ਭਾਲਿਆ ਤਾਂ ਹਾਰ ਥਿਆ ਗਿਆ।
ਇੰਨੇ ਖੁਸ਼ ਹੋਏ, ਕਹਿੰਦੇ ਜੀ ਇਹ ਤਾਂ ਪੰਡਤ ਹੀ ਬਾਹਲਾ ਚੰਗਾ ਹੈ। ਹੁਣ ਉਹਨਾਂ ਨੇ ਕੀ ਕਰਿਆ, ਸਾਰਾ ਰਾਣੀ ਵੀ ਪੈਰੀਂ ਹੱਥ ਲਾਵੇ ਪੰਡਤ ਦੇ, ਰਾਜਾ ਵੀ ਲਾਵੇ, ਵਜ਼ੀਰ ਤਾਂ ਪਹਿਲਾਂ ਹੀ ਲਾਉਂਦਾ ਸੀ। ਤਾਂ ਹੁਣ ਦੂਜੇ ਦਿਨ ਉਹਨਾਂ ਨੇ ਕੀ ਕਰਿਆ, ਇੱਕ ਜਿਵੇਂ ਹੁੰਦਾ ਦੇਗਾ ਜਿਹਾ ਲਿਆ ਵੱਡਾ ਸਾਰਾ, ਚਾਂਦੀ ਸੋਨੇ ਦੇ ਰੁਪਈਏ ਪਾ ਕੇ ਭਰ ਕੇ ਉਹ ਪੰਡਤ ਦੇ ਘਰੇ ਦੇ ਆਏ। ਕਹਿੰਦੇ ਆਹ ਲਓ ਜੀ ਤੁਹਾਡਾ ਹਿੱਸਾ, ਵਿੱਚੋਂ ਤੁਹਾਡੀ ਦੱਛਣਾ ਇਹ। ਭਾਈ ਉਹ ਤਾਂ ਇੰਨੇ ਖੁਸ਼ ਹੋਏ ਪੰਡਤ ਤੇ ਪੰਡਤਾਣੀ ਤਾਂ। ਉਹ ਕਹਿੰਦੀ ਮੈਂ ਤੈਨੂੰ ਕਿਹਾ ਨਹੀਂ ਤੀ, ਊਈਂ ਰੋਈ ਜਾਂਦਾ ਤੀ, ਕਹਿੰਦੀ ਹੋ ਗਿਆ ਨਾ ਵਧੀਆ ਕੰਮ। ਹੁਣ ਉਹਦਾ ਭਾਈ ਕਹਿਣ ਲੱਗਿਆ ਵੀ ਆਪਾਂ ਭਾਈ ਇਕੱਠੇ ਹੀ ਰਹੋ, ਆਪਾਂ ਅੱਡ ਕਿਉਂ ਹੋ ਗਏ? ਵੀ ਚਾਰ ਤਾਂ ਬੰਦਿਆਂ ਕੇ ਕੋਈ ਜਵਾਕ ਨਹੀਂ, ਜੱਲਾ ਨਹੀਂ ਕਿਸੇ ਦੇ, ਆਪਾਂ ਵੱਡੇ ਵੱਡੇ ਬੰਦੇ ਆਂ ਚਾਰੇ। ਹੁਣ ਪੰਡਤ ਦੇ ਘਰ ਵਾਲੀ ਛੋਟੀ ਕਹਿੰਦੀ ਵੀ ਨਾ, ਮੈਂ ਤਾਂ ਨਹੀਂ ਕਹਿੰਦੀ ਨਾਲ ਰਹਿਣਾ। ਉਹਨੇ ਦੇਖ ਲਿਆ ਵੀ ਸਾਡਾ ਤਾਂ ਹੁਣ ਜਿਵੇਂ ਕਹਿੰਦੇ ਨੇ ਕਰਮ ਜਾਗੇ ਹੋਏ ਨੇ ਅਨਪੜ੍ਹਾਂ ਦੇ ਵੀ। ਸੋ ਆਹੀ ਹੈ ਭਾਈ ਵੀ ਕਈ ਵਾਰੀ ਕਿਸਮਤ ਪਤਾ ਨਹੀਂ ਕਿੱਧਰ ਨੂੰ ਗੇੜਾ ਦੇ ਜਾਂਦੀ ਹੈ, ਕੰਗਾਲ ਵੀ ਬਣਾ ਦਿੰਦੀ ਹੈ ਅਮੀਰਾਂ ਨੂੰ, ਰਾਜੇ ਤੋਂ ਰੰਕ ਬਣਾ ਦਿੰਦੀ ਹੈ, ਰੰਕ ਤੋਂ ਚੱਕ ਕੇ ਗੱਦੀਆਂ 'ਤੇ ਬਿਠਾ ਦਿੰਦੀ ਹੈ। ਉਹੀ ਹਾਲ ਪੰਡਤ ਦਾ ਹੋਇਆ ਜੀ। ਜਦੋਂ ਕਿਸਮਤ ਜਾਗਦੀ ਹੈ, ਰੱਬ ਸਭ ਦੀ ਜਗਾ ਕੇ ਰੱਖੇ, ਸਾਰਿਆਂ ਦੇ ਹੀ ਖੁਸ਼ੀਆਂ ਖੇੜੇ ਦੇਵੇ ਰੱਬ। ਧੰਨਵਾਦ ਜੀ।